ਸੜਕ ਉੱਪਰ ਦੁਕਾਨਦਾਰਾਂ ਵੱਲੋਂ ਕੀਤੀ ਜਾ ਰਹੀ ਇੰਕਰੋਚਮੈਂਟ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ, ਏਡੀਸੀਪੀ ਅਤੇ ਤਹਿ ਬਜ਼ਾਰੀ ਜ਼ੋਨ ਏ ਅਤੇ ਬੀ ਦੀ ਸਮੁੱਚੀ ਟੀਮ ਵੱਲੋਂ ਇਕੱਠਿਆਂ ਕਾਰਵਾਈ ਕੀਤੀ ਗਈ। ਉੱਥੇ ਇਸ ਮੌਕੇ ਪੁਲਿਸ ਅਧਿਕਾਰੀ ਵੱਲੋਂ ਇਹ ਵੀ ਦੱਸਿਆ ਗਿਆ ਹੈ ਕਿ ਜਿਨ੍ਹਾਂ ਦਾ ਵੀ ਯੈਲੋ ਲਾਈਨ ਤੋਂ ਪਿੱਛੇ ਸਮਾਨ ਰੱਖਿਆ ਹੋਇਆ, ਉਹਨਾਂ ਨੂੰ ਕੁਝ ਵੀ ਨਹੀਂ ਕਿਹਾ ਗਿਆ ਅਤੇ ਜਿਨ੍ਹਾਂ ਦਾ ਯੈਲੋ ਲਾਈਨ ਤੋਂ ਅੱਗੇ ਸਮਾਨ ਹੈ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਗਈ ਹੈ। ਉੱਥੇ ਇਸ ਮੌਕੇ ਦੁਕਾਨਦਾਰਾਂ ਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਅਪੀਲ ਕੀਤੀ ਗਈ ਹੈ, ਉਹ ਆਪਣੇ ਦੁਕਾਨ ਦੇ ਅੱਗੇ ਯੈਲੋ ਲਾਈਨ ਤੋਂ ਅੱਗੇ ਇੰਕਰੋਚਮੈਂਟ ਨਾ ਕਰਨ।
ਅੱਜ ਇੱਕ ਜੋ ਮਾਨਯੋਗ ਸੀਨੀਅਰ ਅਫਸਰਾਂ ਦੁਆਰਾ ਦਿਸ਼ਾ ਨਿਰਦੇਸ਼ ਨੇ ਕਿ ਰੋਡ ਤੇ ਇੰਕਰੋਚਮੈਂਟ ਨਹੀਂ ਹੋਣੀ ਚਾਹੀਦੀ। ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਪਤਾ ਹੈ, ਕੁਝ ਜ਼ੋਨ, ਕੁਝ ਰੋਡਸ ਨੂੰ ਨੋ ਟੋਲਰੈਂਸ ਜ਼ੋਨ ਵੀ ਡਿਕਲੇਅਰ ਕੀਤਾ ਹੋਇਆ। ਤਾਂ ਉਸੇ ਤਹਿਤ ਅੱਜ ਇੱਕ ਪੁਲਿਸ ਤੇ ਮਿਊਨਿਸਪਲ ਕਾਰਪੋਰੇਸ਼ਨ ਸਟਾਫ ਦੁਆਰਾ ਜੁਆਇੰਟ ਡਰਾਈਵ ਕੀਤੀ ਜਾ ਰਹੀ ਹੈ ਕਿ ਜੋ ਲੋਕ ਉਸ ਦੀ ਆਰਡਰਾਂ ਦੀ ਪਾਲਣਾ ਨਹੀਂ ਕਰ ਰਹੇ, ਇੰਕਰੋਚਮੈਂਟ ਕਰ ਰਹੇ ਨੇ, ਤਾਂ ਉਹ ਇੰਕਰੋਚਮੈਂਟ ਹਟਾਏ ਜਾ ਰਹੇ ਨੇ।
ਤੇ ਸਰ, ਇਹ ਯੈਲੋ ਲਾਈਨ ਦਿੱਤੀ ਗਈ ਆ, ਉਹਦੇ ਅੰਦਰ ਖੜ੍ਹਨਾ, ਫਿਰ ਵੀ ਸਮਾਨ ਰੱਖ ਰਹੇ ਆ ਬਾਹਰ ਤੱਕ ਉਹਨਾਂ ਦਾ।
ਇਸੇ ਲਈ ਇਹਨਾਂ ਨੂੰ ਵਾਰ-ਵਾਰ ਕਿਹਾ ਜਾ ਰਿਹਾ ਜੀ, ਦੇਖੋ, ਸਾਨੂੰ ਕਿਸੇ ਨੂੰ ਪਿਊਨਿਟਿਵ ਐਕਸ਼ਨ ਕਰਨਾ ਸਾਨੂੰ ਅੱਛਾ ਨਹੀਂ ਲੱਗਦਾ, ਬਟ ਜੇਕਰ ਸਾਨੂੰ ਕਰਨਾ ਪਿਆ ਤਾਂ ਅਸੀਂ ਜ਼ਰੂਰ ਕਰਾਂਗੇ। ਜੋ ਵੀ ਐਕਸ਼ਨ ਹੈ ਲੌਫੁਲ ਅਸੀਂ ਲਵਾਂਗੇ। ਅਸੀਂ ਇਹਨਾਂ ਨੂੰ ਵਾਰ-ਵਾਰ ਕਹਿ ਰਹੇ ਹਾਂ ਕਿ ਆਪਣਾ ਸਮਾਨ ਆਪਣੀ ਦੁਕਾਨ ਦੇ ਹੱਦ 'ਚ ਰੱਖੋ ਤੇ ਆਪਣਾ ਜੇ ਕਸਟਮਰ ਲਈ ਪਾਰਕਿੰਗ ਲਈ ਜੋ ਜਗ੍ਹਾ ਬਣੀ ਹੈ ਉਸ ਵਿੱਚ ਲਵਾਓ, ਕਿਉਂਕਿ ਤੁਸੀਂ ਇਹ ਰੋਡ ਦੀ ਗੱਲ ਕਰੀਏ ਤਾਂ ਇਹ ਰੋਡ ਸਿਵਲ ਹਸਪਤਾਲ ਤੇ ਸੀਐਮਸੀ ਨੂੰ ਜਾਂਦੀ ਹੈ। ਇੱਥੋਂ ਸਾਰਾ ਦਿਨ ਐਂਬੂਲੈਂਸ ਜਾਂਦੇ ਨੇ, ਤਾਂ ਜੇਕਰ ਉਹਨਾਂ ਦਾ ਰਸਤਾ ਬਲੌਕ ਹੁੰਦਾ ਤਾਂ ਕਿਸੇ ਦੀ ਜਾਨ ਨੂੰ ਖਤਰਾ ਹੋ ਸਕਦਾ ਹੈ, ਤੇ ਇਸ ਲਈ ਇਸ ਰੋਡ ਤੇ ਅਸੀਂ ਕਾਫੀ ਫੋਕਸ ਕਰਦੇ ਹਾਂ।
ਸਰ, ਕੋਈ ਚਲਾਨ ਵੀ ਕੱਟੇ ਗਏ ਅੱਜ?
ਫਿਲਹਾਲ ਲਈ ਐਜ਼ ਸੱਚ ਚਲਾਨ ਨਹੀਂ ਕੱਟੇ ਗਏ ਆ ਜੀ, ਜੋ ਵਾਰਨਿੰਗ ਦੁਬਾਰਾ ਦਿੱਤੀ ਗਈ ਹੈ। ਬਾਕੀ ਜਿਵੇਂ ਤੁਹਾਨੂੰ ਪਤਾ ਹੈ, ਇੱਕ ਜੋ ਆਰਡਰ ਹੈਗੇ, ਸਟੈਂਡਿੰਗ ਆਰਡਰਸ ਨੇ ਐਂਕਰੋਚਮੈਂਟ ਦੇ ਖਿਲਾਫ, ਉਹਨਾਂ ਦੀ ਨੋਟਿਸ ਇਹਨਾਂ ਨੂੰ ਤਮੀਲ ਕਰਾਏ ਗਏ ਨੇ। ਜਿਹੜਾ ਕੋਈ ਵਾਰ-ਵਾਰ ਆਫੈਂਸ ਕਰਦਾ, ਉਹ ਤੇ ਲਾਫੁਲ ਐਕਸ਼ਨ ਜੋ ਹੈ ਕੀਤਾ ਜਾਊਗਾ।
ਜੀ ਸਰ, ਜਿਵੇਂ ਦੀਵਾਲੀ ਦੁਸਹਿਰਾ ਵੀ ਆ ਰਿਹਾ, ਉਹਦੇ ਰਿਗਾਰਡਿੰਗ ਵੀ ਕੁਝ ਐਕਸ਼ਨ?
ਬਿਲਕੁਲ ਜੀ, ਇਹ ਉਸੇ ਨੂੰ ਵੀ ਧਿਆਨ 'ਚ ਰੱਖਿਆ ਜਾ ਰਿਹਾ ਹੈ। ਰੈਗੂਲਰ ਬੇਸਿਸ ਤੇ ਤਾਂ ਡਰਾਈਵ ਚੱਲ ਹੀ ਰਹੀ ਹੈ, ਬਟ ਦੀਵਾਲੀ ਦੁਸਹਿਰਾ ਆ ਰਿਹਾ। ਆਮ ਤੌਰ ਤੇ ਦੇਖਿਆ ਜਾਂਦਾ ਕਿ ਤਿਉਹਾਰਾਂ ਦੇ ਵੇਲੇ ਬਾਜ਼ਾਰਾਂ 'ਚ ਜੋ ਹੈ ਜਾਮ ਦੀ ਸਥਿਤੀ ਪੈਦਾ ਹੁੰਦੀ ਹੈ, ਤਾਂ ਉਸ ਨੂੰ ਧਿਆਨ ਵਿੱਚ ਰੱਖਦੇ ਹੋਏ ਅਸੀਂ ਐਡਵਾਂਸ 'ਚ ਜੋ ਹੈ ਇਹ ਸਾਰਾ ਐਕਸ਼ਨ ਕਰ ਰਹੇ ਹਾਂ।
ਅੱਜ ਫੀਲਡਗੰਜ ਤੇ ਸ਼ਾਹਪੁਰ ਰੋਡ ਤੇ ਪੁਲਿਸ ਪ੍ਰਸ਼ਾਸਨ ਏਸੀਪੀ ਸਾਹਿਬ ਵੱਲੋਂ ਤੇ ਤਹਿਬਜ਼ਾਰੀ ਜ਼ੋਨ ਏ ਤੇ ਬੀ ਦੀ ਸਮੁੱਚੀ ਟੀਮ ਨੇ ਇਕੱਠੀ ਕਾਰਵਾਈ ਕੀਤੀ।
ਜੀ ਸਰ, ਜਿਵੇਂ ਕਿ ਯੈਲੋ ਲਾਈਨ ਦਿੱਤੀ ਗਈ ਆ, ਉਹਦੇ ਅੰਦਰ ਫਿਰ ਵੀ ਬਾਹਰ ਸਮਾਨ ਰੱਖਿਆ ਜਾਂਦਾ, ਉਹਦੇ ਰਿਗਾਰਡਿੰਗ ਕੋਈ ਕਾਰਵਾਈ ਕੀਤੀ ਗਈ ਆ?
ਬਿਲਕੁਲ ਜੀ, ਜਿਹੜੀ ਯੈਲੋ ਲਾਈਨ ਦੇ ਪਿੱਛੇ ਸਮਾਨ ਪਿਆ, ਉਸ ਨੂੰ ਕਿਸੇ ਨੂੰ ਕੁਝ ਨਹੀਂ ਪਰੇਸ਼ਾਨ ਕੀਤਾ ਗਿਆ। ਜਿਹੜਾ ਯੈਲੋ ਲਾਈਨ ਦੇ ਬਾਹਰ ਸਮਾਨ ਹੈ ਜਾਂ ਪਾਈਪਾਂ ਲੱਗੀਆਂ, ਉਹ ਸਾਰੀਆਂ ਉਤਾਰ ਲਈਆਂ ਗਈਆਂ।
ਸਰ, ਕੋਈ ਚਲਾਨ ਵੀ ਕੱਟੇ ਗਏ ਅਜੇ ਤੱਕ ਜਾਂ?
ਨਹੀਂ, ਸਮਾਨ ਹੀ ਜ਼ਬਤ ਕੀਤਾ ਗਿਆ ਜੀ, ਚਲਾਨ ਇਹਨਾਂ ਦੇ ਦਫ਼ਤਰ ਜਾ ਕੇ ਜਾਰੀ ਕਰਾਂਗੇ ਨੋਟਿਸ ਇਹਨਾਂ ਨੂੰ।
ਸਰ, ਲੋਕਾਂ ਨੂੰ ਕੋਈ ਐਡਵਾਈਸ ਦੇਣਾ ਚਾਹੁੰਦੇ ਹੋ ਸਰ?
ਦੇਖੋ, ਫੈਸਟੀਵਲ ਦੇ ਸੀਜ਼ਨ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਹ ਸਿਵਲ ਹਸਪੀਟਲ ਦੀ ਰੋਡ ਹੈ, ਐਂਬੂਲੈਂਸ ਨੂੰ ਸਮੂਥਲੀ ਚੱਲਣ ਲਈ ਕਿਰਪਾ ਕਰਕੇ ਯੈਲੋ ਲਾਈਨ ਦੇ ਵਿੱਚ ਰਹਿਣ।
ਠੀਕ ਹੈ ਸਰ, ਧੰਨਵਾਦ।